ਨੂੰ ਬੁਲਟ ਦਿੱਤੇ ਜਾਣਗੇ। ਆਓ ਜਾਂਗਪੁਰੀਏ ਦੀ ਰੇਡ ਤੇ ਸ਼ੇਲੂ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੈ। ਆਓ ਸਾਹਮਣੇ ਜੱਫਾ ਲੱਗਣ ਜਾ ਰਿਹਾ। 20 ਸੈਕਿੰਡ ਦਾ ਪੀਤ ਦਾ ਸਮਾਂ। ਇਹ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵੱਧ ਹੈ, ਪਰ ਦੂਜੇ ਪਾਸੇ ਬੈਸਟਾਂ ਨੂੰ ਦੁੱਗ ਦੁੱਗ, ਬੈਸਟਾਂ ਨੂੰ ਬੁਲਟ। ਆ ਮੇਲਾ ਲੋਹਾਰੇ ਦਾ ਜਾਂਗਪੁਰੀਆ ਤੇ ਸ਼ੀਲੂ ਦੇ ਦਰਮਿਆਨ। ਇੱਥੇ ਰੱਖ, ਇੱਥੇ ਰੱਖ। ਆ ਮੁੰਡੇ ਨੇ ਬੱਲੇ ਬੱਲੇ ਕਰਾਤੀ ਹੈ।
ਹਿਲਦੀ ਧਰਤੀ ਹਿਲਦੀ।
ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ। ਜਦੋਂ ਪੈਰ ਪੁੱਟਣ ਗੱਭਰੂ, ਧਰਤੀ ਹਿੱਲਦੀ, ਧਰਤੀ ਹਿੱਲਦੀ। ਇਹ ਪਰ ਕਹਿੰਦੇ ਲੱਭੂ ਤੇ ਸ਼ੀਲੂ ਮੇਰੇ ਮਿੱਤਰੋ, ਉਹ ਫੜਿਆ ਗੁੱਟ, ਚੱਲ ਬਾਹਰ। ਨੰਬਰ ਕਹਿੰਦੇ
ਕੌਣ ਹਾਰੂ ਸ਼ੱਕ ਤੇ ਰਹਿਣੀ ਹੈ।
ਆ ਮੇਲਾ ਲੋਹਾਰੇ ਦਾ, ਧੱਕ ਤੇ ਧੱਕ ਤੇ ਪੈਣੀ ਐ। ਆ ਜਾਂਗਪੁਰੀਏ ਦੀ ਰੇਡ ਤੇ ਹੁਣ ਕੌਣ? ਸ਼ੇਲੂ ਫੇਰ, ਸ਼ੇਲੂ ਫੇਰ, ਆ ਸ਼ੇਲੂ ਫੇਰ। ਆ ਦੁੱਗ ਦੁੱਗ ਦਿੱਤੇ ਜਾਣੇ ਆ।